ਜਾਣਕਾਰੀ ਦਿੰਦੇ ਹੋਏ ਪੀਆਰਟੀਸੀ ਦੇ ਕੱਚੇ ਕਾਮਿਆਂ ਤੇ ਆਗੂਆਂ ਨੇ ਕਿਹਾ ਹੈ ਕਿ ਇਹ ਬੱਸ ਸਟੈਂਡ ਵਿਖੇ ਪੀਆਰਟੀਸੀ ਦੀ ਬੱਸ ਨੇ ਜਦੋਂ ਆਪਣੇ ਰੂਟ ਲਈ ਜਾਣਾ ਸੀ ਤਾਂ ਆਪਣੇ ਸਥਾਨ ਤੇ ਖੜੀ ਸੀ, ਤਾਂ ਅਚਾਨਕ ਡਰਾਈਵਰ ਵਾਲੀ ਸਾਈਡ ਦੇ ਉੱਪਰ 4 ਤੋਂ 5 ਫੁੱਟ ਲੰਬਾ ਸੱਪ ਦਿਖਾਈ ਦਿੱਤਾ। ਸਵਾਰੀਆਂ ਦੇ ਵਿੱਚ ਭਾਜੜ ਮਚ ਗਈ ਅਤੇ ਸਵਾਰੀਆਂ ਇੱਕ ਦੂਜੇ ਦੇ ਵੱਲ ਭੱਜਣ ਲੱਗੀਆਂ ਤੇ ਫਟਾਫਟ ਬੱਸ ਦੇ ਵਿੱਚੋਂ ਨਿਕਲ ਗਈਆਂ, ਜਿਸ ਦੇ ਚੱਲਦੇ ਡਰਾਈਵਰ ਵੱਲੋਂ ਵੀ ਭੱਜ ਕੇ ਛਾਲ ਮਾਰੀ ਗਈ। ਮੌਕੇ ਤੇ ਆਸ-ਪਾਸ ਦੇ ਲੋਕਾਂ ਨੂੰ ਵੀ ਬੁਲਾਇਆ ਗਿਆ। ਪੂਰੀ ਬੱਸ ਦੇ ਵੱਖ-ਵੱਖ ਪੁਰਜੇ ਜਿਹੜੇ ਨੇ ਉਹ ਖੋਲ੍ਹੇ ਗਏ। ਪੀਆਰਟੀ ਬੱਸ ਨੂੰ ਚੈੱਕ ਕੀਤਾ ਗਿਆ। ਕਾਫੀ ਮੁਸ਼ੱਕਤ ਤੋਂ ਬਾਅਦ ਹਲੇ ਤੱਕ ਵੀ ਪੀਆਰਟੀਸੀ ਬੱਸ ਦੇ ਵਿੱਚ ਵੜਿਆ ਹੋਇਆ ਸੱਪ ਨਹੀਂ ਮਿਲਿਆ। ਤਾਂ ਦੂਜੇ ਪਾਸੇ ਆਗੂਆਂ ਨੇ ਕਿਹਾ ਕਿ ਸਾਡੇ ਵੱਲੋਂ ਸੱਪ ਫੜਨ ਲਈ ਸਪੇਰਿਆਂ ਨੂੰ ਬੁਲਾਇਆ ਗਿਆ। ਬਠਿੰਡਾ ਦੇ ਬੱਸ ਸਟੈਂਡ ਵਿਖੇ ਬਠਿੰਡਾ ਤੋਂ ਲੁਧਿਆਣਾ ਜਾਣ ਵਾਲੀ ਪੀਆਰਟੀਸੀ ਬੱਸ ਨੂੰ ਉਸ ਸਮੇਂ ਮੁਸ਼ਕਿਲਾਂ ਦਾ ਇਹ ਸਾਹਮਣਾ ਕਰਨਾ ਪਿਆ ਜਦ 4 ਤੋਂ 5 ਫੁੱਟ ਲੰਬਾ ਸੱਪ ਦਿਖਾਈ ਦਿੱਤਾ। ਡਰਾਈਵਰ ਨੇ ਕਿਹਾ ਕਿ ਇਹ ਸੱਪ ਸਾਡੇ ਵੱਲੋਂ ਨਹੀਂ ਲੱਭਿਆ ਗਿਆ ਕਿਉਂਕਿ ਉਹ ਕਿਤੇ ਹੋਰ ਚਲਾ ਗਿਆ, ਪਰੰਤੂ ਬੱਸ ਦੇ ਵਿੱਚ ਸੱਪ ਹੋਣ ਦੇ ਕਰਕੇ ਇੱਕਦਮ ਭਾਜੜ ਜ਼ਰੂਰ ਮਚੀ ਹੈ।
ਕੀ ਕਹਿਣਾ ਚਾਹੋਗੇ, ਕੀ ਹੋਇਆ, ਕੀ ਹਾਦਸਾ ਹੈ?
ਇਹ ਜੀ ਬੱਸ ਇੱਥੇ ਸਾਈਡ ਤੇ ਖੜੀ ਸੀਗੀ ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ ਹੁਣ, ਤੇ ਭਾਲੀ ਜਾਂਦੇ ਆ, ਟੀਮ ਬੁਲਾਈ ਹੈ ਜੀ, ਦੇਖੋ ਹੁਣ ਕੀ ਬਣਦਾ। ਤੇ ਸਾਈਡ ਤੇ ਖੜੀ ਸੀ ਬੱਸ, ਇੱਕਦਮ ਜਦੋਂ ਦੇਖਿਆ, ਚਾਹ ਪੀ ਜਾਂਦੇ ਡਰਾਈਵਰ ਕੰਡਕਟਰ, ਦੇਖਿਆ ਤਾਂ ਡੈਸ਼ਬੋਰਡ ਦੇ ਉੱਤੇ ਸੱਪ ਫਿਰ ਰਿਹਾ ਸੀਗਾ ਜੀ।
ਸਵਾਰੀਆਂ ਸੀਗੀਆਂ ਵਾਪਸ?
ਨਹੀਂ, ਹਜੇ ਬੱਸ ਖਾਲੀ ਕਾਊਂਟਰ ਤੇ ਹਜੇ ਲੱਗਣੀ ਸੀਗੀ। 3 ਤੋਂ 4 ਫੁੱਟ ਦਾ ਸੱਪ ਹੈਗਾ ਜਿਹੜਾ ਵਿੱਚ ਹਜੇ ਭਾਲ ਰਹੇ ਆ ਜੀ, ਹਜੇ ਤੱਕ ਲੱਭਿਆ।
ਪਤਾ ਕਿਵੇਂ ਲੱਗਿਆ ਹੈਗਾ ਡਰਾਈਵਰ ਨੂੰ ਪਤਾ ਲੱਗਿਆ?
ਡਰਾਈਵਰ ਨੂੰ ਪਤਾ ਲੱਗਿਆ ਜੀ, ਡਰਾਈਵਰ ਦੀ ਮੁਸਤੈਦੀ ਨਾਲ ਇਹ ਜਿਹੜਾ ਪਤਾ ਲੱਗਿਆ ਹੈਗਾ, ਨਹੀਂ ਤਾਂ ਮਤਲਬ ਹੋ ਸਕਦਾ ਇਸ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ।
ਕਿੰਨੇ ਕੁ ਫੁੱਟ ਦਾ ਲੰਬਾ ਹੈਗਾ ਕੋਈ?
ਹਾਂਜੀ, 4 ਫੁੱਟ ਤੱਕ ਤਕਰੀਬਨ ਹੈਗਾ ਜੀ, 3 ਤੋਂ 4 ਫੁੱਟ ਦੇ ਵਿਚਕਾਰ ਜਿਹੜੀ ਇਹਦੀ ਲੰਬਾਈ ਹੈਗੀ, ਤੇ ਤਾਰਾਂ ਦੇ ਵਿੱਚ ਇੱਕ ਵਾਰ ਹੁਣ ਵਿੱਚ ਲੁੱਕ ਗਿਆ ਹੈਗਾ, ਹੁਣ ਦੇਖ ਰਹੇ ਹਾਂ।
ਕਿੰਨੇ ਕੁ ਲੰਬਾਈ ਉਹਦੀ?